ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullat vlogger ਤੇ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਸਾਡੀਆਂ ਪਹਿਲਾਂ ਵਾਲੀਆਂ ਵੀਡੀਓ ਤੁਹਾਨੂੰ ਵਧੀਆ ਲੱਗ ਰਹੀਆਂ ਹੋਣਗੀਆਂ, ਜੋ ਕਿ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦੀ ਆਪਾਂ ਪਾ ਰਹੇ ਹਾਂ। ਜਿੱਥੇ ਜਿੱਥੇ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਗਏ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਹੁਣ ਪਹਿਲਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ ਹਨ ਆਪਾਂ ਆਏ ਹਾਂ ਗੁਰਦੁਆਰਾ ਸੰਗਤ ਸਾਹਿਬ। ਇਹ ਗੁਰਦੁਆਰਾ ਸਾਹਿਬ ਨਾਂਦੇੜ ਦੇ ਬ੍ਰਹਮਪੁੱਤਰੀ ਮਹੱਲੇ ਦੇ ਵਿੱਚ ਗੋਦਾਵਰੀ ਨਦੀ ਦੇ ਕੰਢੇ 'ਤੇ ਸਥਿਤ ਹੈ, ਜੋ ਕਿ ਬਹੁਤ ਵਧੀਆ ਬਣਾ ਰੱਖਿਆ ਹੈਗਾ। ਮਹੱਲੇ ਦੇ ਵਿੱਚ ਬਣਿਆ ਹੋਇਆ, ਬਿਲਕੁਲ ਸ਼ਹਿਰ ਦੇ ਵਿੱਚ ਜੇ ਹੈਗਾ ਇਹ ਗੁਰਦੁਆਰਾ ਸਾਹਿਬ ਅਤੇ ਉੱਚੀ ਜਿਹੀ ਜਗ੍ਹਾ 'ਤੇ ਬਣਿਆ ਹੋਇਆ ਹੈਗਾ। ਅਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਹੀਰਾ ਘਾਟ ਦੇ ਗੁਰਦੁਆਰਾ ਸਥਾਨ ਤੋਂ ਹੁੰਦੇ ਹੋਏ ਨਾਂਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ ਸੀ, ਇੱਥੇ ਹੀ ਪਹਿਲਾਂ ਆਏ ਸੀਗੇ। ਅਤੇ ਇੱਥੇ ਨਗਰ ਨਿਵਾਸੀ ਜਿਹੜੇ ਰਹਿੰਦੀ ਸੀ ਸੰਗਤ, ਅਤੇ ਇੱਥੇ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਸੀ ਅਤੇ ਕਥਾ ਵਾਚਨ ਕਰਦੀਆਂ ਸੀਗੀਆਂ, ਕਥਾਵਾਂ ਸੁਣਦੀਆਂ ਹੁੰਦੀਆਂ ਸੀਗੀਆਂ। ਅਤੇ ਪੰਜਾਬ ਤੋਂ ਜਿਹੜੇ ਗੁਰੂ ਜੀ ਦੇ ਨਾਲ ਜਿਹੜੀਆਂ ਫੌਜਾਂ ਆਈਆਂ ਸੀਗੀਆਂ, ਉਹਨਾਂ ਨੇ ਗੁਰੂ ਪਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਪਾਸਿਓਂ ਆਪਣੀ ਤਨਖਾਹ ਦੀ ਮੰਗ ਕੀਤੀ ਕਿ ਸਾਨੂੰ ਤਨਖਾਹ ਦਿਓ, ਕਿ ਸਾਡਾ ਘਰ ਦਾ ਗੁਜ਼ਾਰਾ ਨਹੀਂ ਚੱਲੀ ਜਾਂਦਾ ਹੈਗਾ, ਸਾਨੂੰ ਤਨਖਾਹ ਦੀ ਲੋੜ ਹੈ। ਤਾਂ ਫਿਰ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਜਿਹੜੀ ਮਾਲ ਟੇਕੜੀ ਗੁਰਦੁਆਰਾ ਸਾਹਿਬ ਬਣਿਆ, ਉਸ ਅਸਥਾਨ ਤੋਂ ਉਸ ਦੀ ਖੁਦਵਾਈ ਕੀਤੀ ਅਤੇ ਉੱਥੋਂ ਆਪਣੇ ਜਿਹੜੀ ਉੱਥੋਂ ਦੀ ਰਕਮ ਸੀ, ਜੋ ਕਿ ਖਜ਼ਾਨਾ ਉੱਥੇ ਦੱਬਿਆ ਹੋਇਆ ਸੀਗਾ, ਅਤੇ ਉਹ ਲਿਆਉਣ ਦਾ ਹੁਕਮ ਦਿੱਤਾ। ਅਤੇ ਜਦੋਂ ਉਹ ਲੈ ਕੇ ਆਏ ਤਾਂ ਫਿਰ ਗੁਰੂ ਜੀ ਨੇ ਆਪਣੀ ਢਾਲ ਦੇ ਦੇ ਹਿਸਾਬ ਨਾਲ ਸਾਰੀਆਂ ਫੌਜਾਂ ਨੂੰ, ਜਿਹੜੀਆਂ ਸੀਗੀਆਂ ਖਾਲਸਾਈ ਫੌਜਾਂ ਸੀਗੀਆਂ ਅਤੇ ਸ਼ਾਹੀ ਫੌਜਾਂ ਸੀਗੀਆਂ, ਉਹਨਾਂ ਨੂੰ ਵਰਤਾਈਆਂ ਸੀ। ਅਤੇ ਇਸ ਕਰਕੇ ਇਹਦਾ ਨਾਂ ਸੰਗਤ ਸਾਹਿਬ ਗੁਰਦੁਆਰਾ ਪਿਆ ਅਤੇ ਇੱਥੋਂ ਹੀ ਸੰਗਤਾਂ ਨੂੰ ਤਨਖਾਹ, ਆਪਣੇ ਫੌਜਾਂ ਨੂੰ ਤਨਖਾਹਾਂ ਦਿੱਤੀਆਂ ਸੀਗੀਆਂ। ਅਤੇ ਹੁਣ ਆਪਾਂ ਆ ਗਏ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ। ਅਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਮਾਤਾ ਸਾਹਿਬ ਦੇਵਾਂ ਜੀ ਦਾ ਸਥਾਨ ਹੈ ਇਹ। ਅਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ। ਇਹ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਇਹ ਸ਼ਹਿਰ ਤੋਂ ਥੋੜ੍ਹਾ ਜਿਹਾ ਦੂਰ 'ਚ ਰਹਿ ਜਾਂਦਾ ਹੈ, ਪਹਾੜੀ ਇਲਾਕੇ ਦੇ ਵਿੱਚ ਰਹਿ ਜਾਂਦਾ ਗੁਰਦੁਆਰਾ ਇਹ। ਅਤੇ ਇਸ ਸਥਾਨ 'ਤੇ ਮਾਤਾ ਸਾਹਿਬ ਦੇਵਾਂ ਜੀ ਨੇ ਆਪਦਾ ਤਪ ਕੀਤਾ ਸੀ, ਇੱਥੇ ਤਪ ਸਥਾਨ ਬਣਿਆ ਹੋਇਆ। ਅਤੇ ਪਿੱਛੇ ਹੀ ਇਹਦੇ ਗੋਦਾਵਰੀ ਨਦੀ ਵਗਦੀ ਆ। ਇਹ ਹੀਰਾ ਘਾਟ ਤੋਂ ਥੋੜ੍ਹਾ ਜਿਹਾ ਉਰਾਂ ਨੂੰ ਰਹਿ ਜਾਂਦਾ ਗੁਰਦੁਆਰਾ ਸਾਹਿਬ। ਅਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ।
ਤੇ ਹਾਂਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਆ ਗਏ। ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਹੈਗਾ ਤੇ ਜਿਹੜਾ ਤਪ ਸਥਾਨ ਹੈ ਮਾਤਾ ਸਾਹਿਬ ਦੇਵਾ ਜੀ ਦਾ, ਉਹ ਨੀਚੇ ਬਣਿਆ ਹੋਇਆ ਹੈਗਾ। ਤੇ ਆਪਾਂ ਇੱਥੇ ਮੱਥਾ ਟੇਕ ਕੇ ਆਪਾਂ ਫਿਰ ਤਪ ਸਥਾਨ 'ਤੇ ਮੱਥਾ ਟੇਕਿਆ ਤੇ ਨਾਲ ਹੀ ਮਾਤਾ ਸਾਹਿਬ ਦੇਵਾ ਜੀ ਦਾ ਸਥਾਨ ਬਣਿਆ ਹੋਇਆ, ਜਿੱਥੇ ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੱਕੀ 'ਤੇ ਆਟਾ ਪੀਸ ਕੇ ਅਤੇ ਉੱਥੋਂ ਲੰਗਰ ਛਕਾਇਆ ਕਰਦੇ ਸੀਗੇ ਅਤੇ ਸੇਵਾ ਕਰਦੇ ਹੁੰਦੇ ਸੀਗੇ ਲੰਗਰ ਛਕਾਉਣ ਦੀ। ਅਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਲੰਗਰ ਛਕਦੇ ਹੁੰਦੇ ਸੀਗੇ ਬਹਿ ਕੇ। ਅਤੇ ਉਹ ਉਹ ਸਥਾਨ ਦੀ ਆਪਾਂ ਵੀਡੀਓ ਨਹੀਂ ਬਣਾ ਸਕੇ, ਕਿਸੇ ਕਾਰਨ ਉਹ ਡਿਲੀਟ ਹੋ ਗਈ। ਅਤੇ ਆਪਾਂ ਹੁਣ ਇੱਥੋਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਇਸ ਸਥਾਨ ਦੇ। ਅਤੇ ਤੁਹਾਨੂੰ ਵਧੀਆ ਲੱਗੀ ਹੋਊਗੀ ਇਹ ਵੀਡੀਓ, ਹੋਪ ਕਰਦੇ ਹਾਂ। ਅਤੇ ਆਪਾਂ ਫਿਰ ਹੁਣ ਇਹ ਤੋਂ ਬਾਅਦ ਚੱਲਾਂਗੇ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਉੱਥੋਂ ਹੀਰਾ ਘਾਟ ਤੋਂ ਆਪਾਂ ਫਿਰ ਗਏ ਮਾਲ ਟੇਕੜੀ। ਮਾਲ ਟੇਕੜੀ 'ਤੇ ਫਿਰ ਆਪਾਂ ਗਏ ਮਾਤਾ ਭਾ ਮਾਈ ਭਾਗੋ ਜੀ ਦਾ ਹੈਗਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਉੱਥੇ ਗਏ। ਉੱਥੋਂ ਦੋ ਗੁਰਦੁਆਰਾ ਸਾਹਿਬ ਜੀ ਦੀ ਆਪਾਂ ਵੀਡੀਓ ਨਹੀਂ ਬਣਾ ਸਕੇ ਅਤੇ ਇਸ ਕਰਕੇ ਆਪਾਂ ਉਹ ਆਪਾਂ ਵੀਡੀਓ ਵਿੱਚ ਲਾ ਨਹੀਂ ਸਕੇ। ਅਤੇ ਹੋਪ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਤਾਂ ਪਲੀਜ਼ ਤੁਹਾਡੇ ਲਾਈਕ ਨਾਲ ਹੀ ਸਾਨੂੰ ਉਤਸ਼ਾਹ ਮਿਲਦਾ ਵੀਡੀਓ ਪਾਉਣ ਦਾ। ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਅਤੇ ਚਲੋ ਜੀ, ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ ਮਿਲਦੇ।
ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ ਗੋਦਾਵਰੀ ਨਦੀ। ਇਹ ਗੁਰਦੁਆਰਾ ਸਾਹਿਬ ਦੇ ਪਿੱਛੇ ਵਗਦੀ ਹੈਗੀ ਹੈ। ਇਹਦਾ ਬਹੁਤ ਜ਼ਿਆਦਾ ਇਤਿਹਾਸ ਹੈ ਇਸ ਗੋਦਾਵਰੀ ਨਦੀ ਦਾ। ਇਸ ਗੁਰਦੁਆਰਾ ਹੀਰਾ ਘਾਟ ਦੇ ਪਿੱਛੇ ਹੀ ਵਗਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਪਿੱਛੇ ਇਹ ਗੁਰਦੁ ਗੋਦਾਵਰੀ ਨਦੀ ਵਗਦੀ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਗੁਰੂ ਹੀਰਾ ਘਾਟ ਗੁਰਦੁਆਰਾ ਸਾਹਿਬ। ਇੱਥੇ ਹੀ ਬਹਾਦਰ ਸ਼ਾਹ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰ ਚੂਰੋ ਚੂਰ ਕੀਤਾ ਸੀ, ਕਿਉਂਕਿ ਉਸਨੇ ਹੰਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਹੀਰਾ ਭੇਂਟ ਕੀਤਾ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਹੀਰਾ ਗੋਦਾਵਰੀ ਨਦੀ ਦੇ ਵਿੱਚ ਸਿੱਟ ਦਿੱਤਾ ਸੀ। ਸਿੱਟ ਕੇ ਉਸਦਾ ਜਿਹੜਾ ਹੰਕਾਰ ਸੀ ਚੂਰੋ ਚੂਰ ਕੀਤਾ ਸੀ, ਕਿਉਂਕਿ ਉਹਦੇ ਮਨ ਦੇ ਵਿੱਚ ਇਹ ਸੀ ਕਿ ਮੈਂ ਗੁਰੂ ਜੀ ਨੂੰ ਬਹੁਤ ਹੀ ਕੀਮਤੀ ਹੀਰਾ ਭੇਟ ਕੀਤਾ, ਸਭ ਤੋਂ ਕੀਮਤੀ ਭੇਂਟ ਕੀਤਾ ਹੀਰਾ, ਅਤੇ ਜਿਸ ਕਾਰਨ ਉਹਦੇ ਮਨ ਦੇ ਵਿੱਚ ਹੰਕਾਰ ਸੀ ਅਤੇ ਉਹ ਹੀਰਾ ਗੁਰੂ ਗੋਬਿੰਦ ਸਿੰਘ ਜੀ ਨੇ ਨਦੀ ਵਿੱਚ ਸਿੱਟ ਕੇ ਉਹਦਾ ਹੰਕਾਰ ਚੂਰੋ ਚੂਰ ਕੀਤਾ ਸੀ।